जिला स्वास्थ्य अधिकारी को आज उस समय बड़ी सफलता मिली जब गुड़ बनाने के लिए इस्तेमाल की जाने वाली घटिया चीनी की एक बड़ी खेप गुड़ के बेलों से बरामद की गई जिला स्वास्थ्य अधिकारी डॉक्टर लखवीर सिंह की मदद से इस कार्य को अंजाम दिया गया मेहटियाना पुलिस की इस छापेमारी के दौरान सौ बोरिया खाद्य चीनी बरामद कर उसे सील कर दिया गया इस दौरान चीनी और चीनी का सैंपल लिया गया अगर सैंपल की रिपोर्ट फेल आती है तो इस चीनी को नष्ट कर दिया जाएगा जिला स्वास्थ्य अधिकारी डॉक्टर लखवीर सिंह ने बताया कि उनकी टीम ने गुप्त इटलाहा और फगवाड़ा रोड अटोवाल के पास नीटू के बागान में छापा मारा और कम गुणवत्ता वाली चीनी की एक ट्रॉली बरामद की जिसमें लगभग सौ बैग चीनी थी जो गुड़ में इस्तेमाल की जानी थी बरामद कर लिया गया है तथा गुड़ में घटिया रंग भी बरामद कर लिया गया है इस अवसर पर डॉक्टर लखवीर सिंह ने कहा कि गन्ना अब मिठास से भरपूर है और जनवरी का महीना शुरू हो चुका है और यह प्रवासी अभी भी गुड़ में चीनी मिलाते हैं और गुड़ में घटिया रंग मिलाकर लोगों को जहर के रूप में बेच रहे हैं उन्होंने लोगों से गुड़ का सेवन सावधानी ऐसी से करने की अपील की तो है ना। आज एक सीक्रेट इंफॉर्मेशन मिली थी ਕਿ ਇਹ ਨੀਟੂ ਜਿਹੜਾ ਬੇਲਣੇ ਵਾਲਾ ਹੈਗਾ ਇਹ ਗੁੜ ਬਣਾਉਂਦਾ ਆ ਪਰ ਇਹ ਕੈਮੀਕਲ ਤੇ ਚੀਨੀ ਜਿਹੜੀ ਆ ਮਾੜੇ दर्जे ਦੀ ਚੀਨੀ ਮਿਲਾ ਕੇ ਤੇ ਖੰਡ ਕਰਦਾ ਅੱਜ ਇਹਦੇ ਕੋਲ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਚੀਨੀ ਬਾਹਰੋਂ ਆ ਕੇ ਉਤਰੀ ਆ ਤੇ ਜਿਹੜਾ ਹੈ ਉਹਨੂੰ ਟਕਾਣੇ ਲਗਾਏਗਾ ਤੇ ਫਿਰ ਹੌਲੀ-ਹੌਲੀ ਕਰਕੇ ਗੁੜ 'ਚ ਮਿਲਾਏਗਾ ਤੇ ਮੈਂ ਆਪਣੀ ਸਾਰੀ ਟੀਮ ਲੈ ਕੇ ਜਦੋਂ ਇੱਥੇ ਆਇਆ ਤਾਂ ਟਰਾਲੀ ਬੇਲਣੇ ਦੇ ਉੱਤੇ ਵਾਕਈ ਭਰੀ ਹੋਈ ਸੀ ਜਿਹਦੇ ਵਿੱਚ ਇਹਨੇ ਆਪਣੇ ਮੂੰਹੋਂ ਦੱਸਿਆ ਕਿ 100 ਤੋਂ ਬਾਅਦ ਜਿਹੜੇ ਆ ਥੈਲੇ ਆ ਚੀਨੀ ਦੇ ਹੈਗੇ ਆ ਜੀ ਉਸੇ ਵੇਲੇ ਡਾਕਟਰ ਸਾਹਿਬ ਨੂੰ ਡਿਸਟ੍ਰਿਕਟ ਹੈਲਥ ਅਫਸਰ ਡਾਕਟਰ ਅਜੀਤ ਸਿੰਘ ਉਹਨਾਂ ਨੂੰ ਫੋਨ ਕੀਤਾ ਆਪਣੇ ਸੀਨੀਅਰ ਅਫਸਰਾਂ ਨੂੰ ਮੈਂ ਫੋਨ ਕੀਤਾ ਜੋ ਟੀਮ ਲੈ ਕੇ ਡਾਕਟਰ ਸਾਹਿਬ ਆ ਗਏ ਨੇ ਸੈਂਪਲ ਲੈ ਰਹੇ ਨੇ ਆ ਕਿਉਂ ਇਹ ਸਾਡਾ ਹੈਲਥ ਡਿਪਾਰਟਮੈਂਟ ਦਾ ਤੇ ਪੰਜਾਬ ਪੁਲਿਸ ਦਾ ਜਿਹੜਾ ਇਹ ਸਾਂਝਾ ਆਪਰੇਸ਼ਨ ਹੈਗਾ ਜਿਹਦੇ ਵਿੱਚ ਮਾਨਯੋਗ ਅਫਸਰ ਸਾਹਿਬ ਨੇ ਸਾਨੂੰ ਪਹਿਲਾਂ ਹੀ ਹਦਾਇਤ ਦਿੱਤੀ ਹੋਈ ਆ ਕਿ ਇਹ ਜਿਹੜੇ ਲੋਗ ਮਲਾਵਟ ਕਰਦੇ ਆ ਸਾਡੇ ਪੰਜਾਬ ਨੂੰ ਪੁੱਛਿਆਂ ਨੂੰ ਜਿਹੜੀ ਆ ਇਹ ਜ਼ਹਿਰ ਖਾ ਰਹੇ ਆ ਜਿਹਦੇ ਉੱਤੇ ਜਿਹੜਾ ਇਹਨਾਂ ਨੂੰ ਬਖਸ਼ਣਾ ਜਾਵੇ ਤੇ ਨਾਲ ਸਖਤ ਸਖਤ ਕਾਰਵਾਈ ਕੀਤੀ ਜਾਵੇ ਉਸੇ ਲੜੀ ਵਿੱਚ ਅੱਜ ਡਾਕਟਰ ਸਾਹਿਬ ਨੇ ਆਏ ਆ ਸਾਡੇ ਸੱਦੇ ਦੇ ਉੱਤੇ ਕਿ ਆਪਣੀ ਸੈਂਪਲਿੰਗ ਕਰ ਰਹੇ ਨੇ ਇਹ ਜੋ ਕੂਰ ਸੇਫਟੀ ਟੀਮ ਹੈਗੀ ਆ ਜੋ ਵੀ ਕਾਨੂੰਨ ਅਨੁਸਾਰ ਇਹਨਾਂ ਦੀ ਸੈਂਪਲਿੰਗ ਕਰਕੇ ਆਪਣੀ ਕਾਰਵਾਈ ਅਮਲ ਵਿੱਚ ਲਿਆ ਰਹੀ ਧੰਨਵਾਦ ਰੋਹ ਸਰ ਮੈਨੂੰ ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸ ਐਚ ਓ ਮੇਟੀਆਣਾ ਜਗਜੀਤ ਸਿੰਘ ਹੈਗੇ ਆ ਇੰਸਪੈਕਟਰ ਸਾਹਿਬ ਸਾਡੇ ਇਹਨਾਂ ਦਾ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਿਹਾ ਸੀ ਵੀ ਡਾਕਟਰ ਸਾਹਿਬ ਇੱਥੇ ਟਰਾਲੀ ਇੱਕ 베ਲਣਾ ਆ ਫਗਵਾੜਾ ਰੋਡ ਤੇ ਅਤਵਾਲ ਦੇ ਲੱਗ ਗਏ ਇੱਥੇ ਪੂਰੀ ਖੰਡ ਦੇ ਨਾਲ ਟਰਾਲੀ ਭਰੀ ਹੋਈ ਆ ਤੁਸੀਂ ਆਓ ਤੇ ਇਹ 베ਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੇ ਗੁੜ ਨਹੀਂ ਬਣਾਉਂਦੇ ਲੋਕ ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ ਘਟੀਆ ਦਰਜੇ ਦੀ ਲਿਆਉਂਦੇ ਅਸੀਂ ਆਏ ਆ ਮੇਰੀ ਫੂਡ ਸੇਫਟੀ ਟੀਮ ਆ ਮਨੀਸ਼ ਸੋਢੀ ਫੂਡ ਸੇਫਟੀ ਅਫਸਰ ਨਰੇਸ਼ ਕੁਮਾਰ ਸਾਡੇ ਉਸਨ ਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖਿਆ ਜਗਜੀਤ ਜੀ ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ ਨੇ ਇਹ ਬੰਦੇ ਨੇ ਮੰਨਿਆ ਨੀਟੂ ਨੇ ਇਹ ਸਾਵਲੀ ਦਾ ਪਿੰਡ ਵੀ ਇਹਨਾਂ ਦੱਸਤਾ ਸਾਰਾ ਵੀ ਉਹ ਜੁਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੁੜ ਬਣਾਉਨੇ ਆ ਖੰਡ ਹੀ ਖਲਾਈ ਜਾਂਦੇ ਲੋਕਾਂ ਨੂੰ ਆ ਲੋਕੀ ਭਾਵੇਂ ਹੁਣ ਇੱਕ BMW ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਲਪ 10 ਕਿਲੋ ਗੋੜ ਲੈ ਕੇ ਗਏ ਆ ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆ ਕਹਿਆ ਸੀ ਖਾ ਲੋ ਖੰਡ ਖਾ ਲੋ ਲੈ ਜਾ ਤੇ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ ਸੋ ਇਹ ਇਹਨਾਂ ਨੂੰ ਇਹ ਪੁੱਛੇ ਕਿ ਜੁਪੀ ਵਾਲਿਓ ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਲੋਣ ਆਏ ਆ ਤੇ ਖੰਡ ਤਾਂ ਸੀ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ ਤੁਹਾਡੇ ਤੋਂ ਕਿਉਂ ਖਰੀਦਣੀਆਂ ਤੁਹਾਡੇ ਗੋੜ ਤਾਂ ਮੈਨੂੰ ਲੱਗਦਾ ਇਹ ਜੇ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ ਤੇ ਜਿਹੜਾ ਇਹਨਾਂ ਦਾ ਅਤਿ ਦਰਜੇ ਦਾ ਘਟੀਆ ਗੋੜਾ ਹੈ ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਵੀ ਪਲੀਜ਼ ਮੇਰੇ ਪੰਜਾਬੀ ਭਰਾਵੋ ਜਿਹੜਾ ਵੀ ਵੱਸਦਾ ਆ ਜਿਹੜਾ ਫੋਰਨ ਚ ਮੇਰੇ ਐਨਆਰਆਈ ਭਰਾਏ ਰੁਕ ਗਏ ਉੱਥੇ ਆਉਂਦੇ ਆਉਂਦੇ ਸੋ ਜਿੰਨੇ ਵੀ ਇਹਨਾਂ ਨੇ ਵੀ ਗੋੜ ਬੜੇ ਚਾਵਾਂ ਨਾਲ ਖੜਾ ਉੱਧਰ ਜਾ ਕੇ ਵੀ ਸਾਡੇ ਗੁੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ ਇਹ ਖੰਡ ਦੇ ਰਹੇ ਆ ਖੰਡ ਲੋਕੀ ਵਿਚਾਰੇ ਮਰੀਜ਼ ਜਾਂ ਚਾਵਾਂ ਨਾਲ ਕੋਈ ਖਾਂਦੇ ਆ ਬਾਹਰ ਲੈ ਜਾਂਦੇ ਆ ਸੋ ਇਹ ਪਤਾ ਨਹੀਂ ਸੁਧਰਨ ਦਾ ਕਿਦੋਂ ਸੁਧਰਨਗੇ ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ ਖੰਡੇ ਦੇ ਬੁਰੇ ਸਾਰੇ ਸੀਲ ਕਰ ਦੇਣੀ ਆ ਉਹ ਲਾ ਕੇ ਅੰਦਰ ਸਟੋਰ ਚ ਸੈਂਪਲ ਦੇਖਾਂਗੇ ਕੀ ਆਉਂਦੇ ਸੋ ਰਿਜ਼ਲਟ ਕਿਦਾਂ ਦਾ ਆਉਂਦਾ ਉਦਾਂ ਦੀ ਫੇਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਬਲੋ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਜਿੱਦਾਂ ਐਸ ਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫਾਰਮੇਸ਼ਨ ਦੇ ਦਿੰਦੇ ਆ ਕਿ ਇਹਨਾਂ ਨੇ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ ਖੋਰੀ ਦੇ ਵਿੱਚ ਖੰਡਲ ਕੋਈ ਹੁੰਦੀ ਆ ਇਹ ਦੱਸੋ ਜੇ ਇਹ ਲੀਗਲ ਆ ਜੇ ਜਾਇਆ ਜ ਤਾਂ ਫਿਰ ਲੁਕਾਉਣ ਦੀ ਕੀ ਲੋੜ ਐ ਸੋ ਮੈਂ ਕਹਿਣਾ ਚਾਹੁੰਦਾ ਪੇ ਪਹਿਲਾਂ ਇਹਨਾਂ ਕੋ ਰੀਜ਼ਨਿੰਗ ਸੀਗੀ ਵੀ ਸਾਡਾ ਜਿਹੜਾ ਗੰਨਾ ਕੱਚਾ ਆ ਅਸੀਂ ਤਾਂ ਪਾਉਨੇ ਆ ਇਹਨੂੰ ਪੁੱਛਾ ਹੁਣ ਤਾਂ ਜਨਵਰੀ ਆ ਗਈ ਹੁਣ ਤਾਂ ਖੰਡ ਮਿੱਲਾਂ ਵੀ ਸ਼ੁਰੂ ਹੋ ਗਈਆਂ ਹੁਣ ਤੁਹਾਡੇ ਕੋ ਕਿਹੜਾ ਐਕਸਕਿਊਜ਼ ਆ ਜਾਣੀ ਆਪਣੀ ਖੰਡ ਖਣਾਉਣ ਆਏ ਆ ਪੰਜਾਬ ਚ ਸਾਨੂੰ ਇਹ ਉੱਥੇ ਜਾਣ ਜੋ ਮਰਜ਼ੀ ਕਰਨ ਖਣਾਉਣ ਆਪਣੇ ਦੇਸ਼ ਚ ਉੱਥੇ ਦੀ ਫੂਡ ਸੇਫਟੀ ਟੀਮ ਆ ਇਹਨਾਂ ਦਾ ਮਿਆਰ ਦੇਖਣ ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੋਣ ਦੇਣਾ ਸਾਨੂੰ ਪੰਜਾਬ ਨਾਲ ਵੀ ਪਿਆਰ ਆ ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ ਇਹਨਾਂ ਨੂੰ ਨਹੀਂ ਹੈਗਾ ਹੁਣ ਅਸੀਂ ਕੀ ਕਰੀਏ ਇਹਨਾਂ ਦਾ ਵੇ ਇਹ ਆਪਣਾ ਸੁਧਾਰ ਕਰਨਾ ਨਹੀਂ ਮੈਨੂੰ ਲੱਗਦਾ ਨਹੀਂ ਸੁਧਰਨਗੇ ਕਦੀ ਹਾਂ ਥੈਂਕ ਯੂ